ਕਿ ਮੇਰਾ ਅੱਜ ਵੀ ਹੋ ਰਿਹਾ। ਜਿਨ੍ਹਾਂ ਨੂੰ ਲੰਗਰਾਂ ਚੋਂ ਭੋਜਨ ਪ੍ਰਸ਼ਾਦ ਪਸੰਦ ਨਹੀਂ, ਉਹ ਆਂਹਦੇ ਸਾਡਾ ਲੰਗਰ ਆਪਣਾ, ਕਹੀ ਜਾਂਦੇ ਨੇ ਵਿਆਹਾਂ ਸ਼ਾਦੀਆਂ ਤੇ। ਉਹ ਵਕਤ ਪਿਆ ਹੁੰਦਾ ਜੇ ਕਿਤੇ ਇਹੋ ਜਿਹੇ ਰਿਸ਼ਤੇਦਾਰ ਨਾਲ ਬੰਦਾ ਸੰਬੰਧ ਜੋੜ ਪਵੇ ਨਾ, ਤੋ ਜਿਵੇਂ ਨਸ਼ੇੜੀ ਨੂੰ ਸਾਂਭਣਾ ਔਖਾ ਨਾ, ਉਦਾਂ ਉਹਨਾਂ ਨੂੰ ਵੀ ਸਾਂਭਣਾ ਬੜਾ ਔਖਾ ਹੁੰਦਾ। ਨਸ਼ੇੜੀ ਕਈ ਵਾਰੀ ਸੌਖਾ ਹੁੰਦਾ, ਉਹ ਅੱਧਾ ਕੁ ਪਊਆ ਪੀ ਕੇ ਮੰਜੇ ਪੈਂਦਾ ਸਿਰ ਫਸਾ ਲੈਂਦਾ। ਹੁਣ ਉਹ ਨਾ ਨਸ਼ਾ ਕਰੇ, ਨਾ ਉਹਦਾ ਸਿਰ ਪੈਂਦਾਂ 'ਚ ਫਸੇ, ਉਹ ਪੈਂਦਾਂ 'ਚ ਨਹੀਂ, ਉਹ ਬੰਦਿਆਂ ਨਾਲ ਸਿਰ ਫਸਾਉਂਦਾ। ਅੱਛਾ, ਤੁਹਾਨੂੰ ਮਰਿਆਦਾ ਦਾ ਪਤਾ? ਉਹਨੂੰ ਦੂਜੇ ਤੇ ਸ਼ਡੂਲ ਕਾਸਟ ਹੀ ਲੱਗਦੇ ਸਾਰੇ, ਉਹ ਤਾਂ ਦੂਜੇ ਨੂੰ ਸ਼ੂਦਰ ਹੀ ਸਮਝਦਾ। ਉਹ ਤਾਂ ਚੀਨੀ ਦੇ ਕੱਪ 'ਚ ਪੀਣ ਲੱਗਿਆਂ ਵੀ ਕਹੂਗਾ ਅੱਛਾ, ਇਹੋ ਜਿਹੇ ਬੰਦੇ ਵੀ ਮਿਲਦੇ ਨੇ ਚੀਨੀ ਦੇ ਕੱਪ 'ਚ ਪੀਣ ਲੱਗਿਆਂ ਵਹਿਮ ਕਰਦੇ। ਪਲੇਨ ਵਿੱਚ ਜਾ ਕੇ ਨਾ, ਪਲੇਨ 'ਚ ਜਾ ਕੇ ਜਦੋਂ ਪਲੇਨ ਚੜ੍ਹਦੇ ਆ, ਉਸ ਨੂੰ ਇਹ ਰੋਸਟ ਉਹਨਾਂ ਹੱਥਾਂ ਨਾਲ ਡਰਿੰਕ ਦਿੰਦੀਆਂ ਨੇ ਦੂਜੇ ਨੂੰ ਜਿਹੜੇ ਬਾਕੀ ਹੁਣ ਸਾਰੇ, ਹੁਣ ਸਾਡਾ ਪਲੇਨ ਆਪਣਾ ਘਰ ਦਾ ਤੇ ਹੈ ਕੋਈ ਨਹੀਂ, ਜਾਂਦੇ ਸਾਧ ਉਹਨਾਂ 'ਚ ਹੀ ਆ। ਉਹ ਜਦੋਂ ਉਹਨਾਂ ਹੱਥਾਂ ਨਾਲ ਦੂਜਿਆਂ ਨੂੰ ਦਿੰਦੇ ਆ, ਐ ਨਿੱਕੇ ਨਿੱਕੇ ਪੈਗ ਪਾ ਕੇ, ਉਹਨਾਂ ਹੱਥਾਂ ਨੇ ਮੁੜ ਕੇ ਉਹਨਾਂ ਨੂੰ ਵੀ ਖਾਣਾ ਦਿੰਦੇ ਆ। ਉੱਥੇ ਇਹ ਥੋੜ੍ਹਾ ਕਹਿਣਗੇ ਵੀ ਨਹਾ ਕੇ ਆਓ ਤੁਸੀਂ ਪਹਿਲਾਂ। ਹੁਣ ਕਹਿ ਹੁਣ ਕਹਿ ਕੇ ਵੇਖਣ ਉੱਥੇ ਵੀ ਨਹਾ ਕੇ ਆਓ, ਉਹਨਾਂ ਕਹਿਣਾ ਉੱਤਰ ਜਾਓ ਭਾਈ, ਤੁਹਾਡੇ ਲਈ ਹੁਣ ਅਸੀਂ ਵਾਸ਼ਰੂਮ ਥੋੜ੍ਹਾ ਬਣਾ ਲੈਣਾ, ਸ਼ਾਵਰ ਥੋੜ੍ਹਾ ਲਾ ਲੈਣਾ ਕਿਤੇ ਪਲੇਨ ਦੇ ਵਿੱਚ। ਇਹ ਸਭ ਧਰਤੀ ਤੇ ਆਣ ਕੇ ਮਰਿਆਦਾ, ਹਵਾ ਜਾ ਕੇ ਸਭ ਮਰਿਆਦਾ ਇੱਕੋ ਜਿਹੀਆਂ। ਜਦੋਂ ਪਲੇਨ ਤੇ ਚੜ੍ਹਦੇ ਨਾ, ਸਭ ਮਰਿਆਦਾ ਇੱਕੋ ਜਿਹੀ, ਸਾਰੇ ਬਰਾਬਰ ਹੀ ਹੋ ਜਾਂਦੇ ਉੱਥੇ। ਇੱਥੇ ਗੜਵਿਆਂ 'ਚ ਪਾਣੀ ਪਾਈ ਫਿਰਦੇ, ਉੱਥੇ ਉਹੀ ਪਾਣੀ ਬੋਤਲਾਂ ਵਾਲਾ ਪੀਂਦੇ ਉੱਤੇ ਜਾ ਕੇ। ਉੱਤੇ ਲੈ ਜਾਂਦੇ ਉਹ ਤਾਂ ਗੜਵੇ ਬਾਹਰ ਨਾਲ ਲੈ ਜਾਂਦੇ, ਰੱਬ ਜਾਣੇ ਉਹ ਕਿਹੜਾ ਪਾਣੀ ਜਿਹੜਾ ਸਾਨੂੰ ਵੀ ਕਿਤੇ ਲੱਭ ਜੇ ਸਹੀ ਇੱਕ ਵਾਰੀ, ਉਹ ਕਿਹੜਾ ਵੱਖਰਾ ਪਾਣੀ ਆ, ਵੀ ਕਿਹੜਾ ਵਿੱਚ ਗੜਵੇ ਤੇ ਪਾ ਕੇ ਗੜਵੇ 'ਚ ਪਾਇਆ ਗੱਲ ਵੱਖਰੀ ਬਣ ਜਾਂਦੀ ਹੈ। ਕਦੋਂ ਸਿੱਖ ਜਾਗੇਗਾ? ਆ ਕਈ ਵਾਰੀ ਘਰਾਂ ਜਾਈਦਾ ਨਾ, ਉਹ ਵਿਚਾਰੇ ਤੌਲੀਆ ਤੇ ਲੈ ਕੇ ਨਾ ਬਾਟਾ ਹੱਥ ਧਵਾਉਣ, ਅਸੀਂ ਕਹਿੰਦੇ ਨੇ ਜਿੱਥੋਂ ਤੁਸੀਂ ਧੋਤਾ ਉੱਥੋਂ ਅਸੀਂ ਵੀ ਹੱਥ ਧੋ ਲੈਣੇ ਨੇ। ਕਦੋਂ ਕੰਮ ਬੰਦ ਕਰਾਂਗੇ ਆਪਾਂ? ਕਦੋਂ ਇਹ ਗੁਲਾਮੀ ਤੇ ਦੂਜੀ ਵਾਲਾ ਅਹਿਸਾਸ ਮੁੱਕੂਗਾ? ਜਿੱਥੋਂ ਤੁਸੀਂ ਰੋਜ਼ ਹੱਥ ਧੋਂਦੇ ਹੋ। ਪਖੰਡ ਪਤਾ ਕੀ ਹੁੰਦਾ ਸਾਧ ਸੰਗਤ, ਧਿਆਨ ਨਾਲ ਸੁਣਿਓ। ਮੈਂ ਘਰ ਤਰੀਕੇ ਹੋਰ ਤਰੀਕੇ ਨਾਲ ਰੋਟੀ ਖਾਵਾਂ, ਜਦੋਂ ਮੈਂ ਤੁਹਾਡੇ ਦੇ ਵਿਚਰਾਂ ਤੇ ਬਾਰਾਂ ਤੇਰਾਂ ਸ਼ਬਦ ਪੜ੍ਹਾਂ, ਤੁਸੀਂ ਕਹਿਣਾ ਵੀ ਬੱਲੇ ਬੱਲੇ ਬੜਾ ਤਗੜਾ ਬੰਦਾ ਰੱਬ ਨਾਲ ਜੁੜਿਆ, ਤੇ ਘਰ ਮੈਂ ਉਹ ਬਿਨਾਂ ਸ਼ਬਦ ਪੜ੍ਹੇ ਰੋਟੀ ਖਾ ਲਵਾਂ। ਹੁਣ ਮੈਨੂੰ ਅੱਜ ਵੀ ਯਾਦ ਹੈ, ਇੱਕ ਵਾਰ ਕਲਕੱਤੇ ਦੇ ਏਰੀਏ ਸਮਾਗਮ ਤੇ ਗਿਆ ਤੇ ਇੱਕ ਰਾਗੀ ਜਥਾ ਉਹਨਾਂ ਨੇ ਸੱਦਿਆ ਉੱਥੇ। ਉਹ ਇੱਕ ਪਰਿਵਾਰ ਨੇ ਕਿਤੇ ਕਿਹਾ ਜੀ ਪ੍ਰਸ਼ਾਦਾ ਛਕਾਉਣਾ ਘਰ ਅਸੀਂ। ਉਹ ਵਿਚਾਰਾ ਮੇਰੇ ਕੋਲ ਆਇਆ, ਸਕੂਲ ਟੀਚਰ ਹੈਗਾ ਸੀ, ਕਹਿੰਦਾ ਭਾਈ ਸਾਹਿਬ ਜੀ ਪ੍ਰਸ਼ਾਦਾ। ਮੈਂ ਕਿਹਾ ਜੀ ਇੱਥੇ ਵੀ ਗੁਰੂ ਦਾ ਲੰਗਰ ਹੀ ਚੱਲਦਾ, ਕੋਈ ਗੱਲ ਨਹੀਂ, ਜੇ ਕੋਈ ਵਿਚਾਰ ਕਰਨ ਦੇ ਠੀਕ ਹੈ। ਕਹਿੰਦੇ ਨਹੀਂ ਨਾਲੇ ਵਿਚਾਰਾਂ ਕਰ ਲਾਂਗੇ। ਮੈਨੂੰ ਪੁੱਛਿਆ ਉਹਨੇ, ਕਹਿੰਦੇ ਜੀ ਮੈਂ ਤੁਹਾਨੂੰ ਗਿਆਰਾਂ ਵਜੇ ਲੈਣ ਆਊਂਗਾ। ਮੈਂ ਕਿਹਾ ਠੀਕ ਹੈ ਜੀ। ਉਹ ਰਾਗੀ ਜਥੇ ਨੂੰ ਪੁੱਛਣ ਚਲੇ ਗਿਆ। ਉਹਨਾਂ ਗਾੜੀਓਂ ਕਹਿੰਦਾ ਜੀ ਜਿਹੜੀ ਭੈਣ ਨੇ ਪ੍ਰਸ਼ਾਦਾ ਤਿਆਰ ਕਰਨਾ ਉਹ ਪੱਚੀ ਪਾਠ ਕਰੇ ਪਹਿਲਾਂ, ਫੇਰ ਆਟਾ ਗੁੰਨੇ। ਉਹਨੇ ਆਪਣੀ ਘਰਵਾਲੀ ਨੂੰ ਫੋਨ ਲਾ ਲਿਆ, ਇਹ ਦੋ ਹਜ਼ਾਰ ਛੇ ਦੀ ਗੱਲ ਹੈ। ਉਹਨੇ ਆਪਣੀ ਘਰਵਾਲੀ ਨੂੰ ਫੋਨ ਲਾਇਆ, ਉਹ ਵੀ ਸਰਕਾਰੀ ਟੀਚਰ ਸੀ, ਉਹਨੇ ਛੁੱਟੀ ਕੀਤੀ। ਕਹਿੰਦਾ ਭਾਗਾਂ ਵਾਲੀਏ ਵੀ ਬਾਬੇ ਤੇ ਮੈਂ ਲੈ ਆਉਣਾ, ਪਰ ਉਹਨਾਂ ਸ਼ਰਤ ਰੱਖੀ ਵੀ ਪੱਚੀ ਪਾਠ ਪਹਿਲਾਂ ਕਰੇ। ਉਹ ਪੁੱਛਦੀ ਆੜੀ ਆਂਦੀ ਵੀ ਇੱਕ ਪਾਠ ਨੂੰ ਕਿੰਨਾ ਟਾਈਮ ਲੱਗਦਾ। ਉਹ ਉਹਨਾਂ ਨੂੰ ਪੁੱਛਣ ਚਲੇ ਗਿਆ, ਆਂਦਾ ਜੇ ਤੇ ਮੂੰਹ ਜ਼ਬਾਨੀ ਯਾਦ ਆ ਤੇ ਵੀਹ ਮਿੰਟ ਲੱਗਣਗੇ, ਜੇ ਵੇਖ ਕੇ ਕਰਨ ਤੇ ਉਹਦਾ ਅੱਧਾ ਘੰਟਾ ਵੀ ਲੱਗ ਜੇ। ਉਹਨੇ ਲਾਇਆ ਹਿਸਾਬ ਵੀ ਇਹ ਤਾਂ ਇਹ ਹਿਸਾਬ ਨਾਲ ਤੇ ਮੈਂ ਆਟਾ ਸ਼ਾਮ ਨੂੰ ਗੁੰਨੂ, ਪ੍ਰਸ਼ਾਦਾ ਤੇ ਦੁਪਹਿਰੇ ਤਿਆਰ ਕਰਨਾ। ਉਹ ਆਂਦੀ ਨਹੀਂ ਮੈਂ ਨਹੀਂ ਪੱਚੀ ਕਰ ਸਕਦੀ। ਹੁਣ ਉਹ ਜਿਵੇਂ ਡੀਲ ਨਹੀਂ ਹੋ ਰਹੀ, ਕਹਿੰਦਾ ਅੱਛਾ ਫਿਰ ਵੀਹ ਕਰ ਲਓ। ਉਹ ਬਾਰ-ਬਾਰ ਵਿਚਾਰਾ, ਮੇਰੇ ਸਾਹਮਣੇ ਦੀ ਗੱਲ, ਨਾਲ ਹੀ ਮੇਰਾ ਰੂਮ ਸੀ, ਮੈਂ ਧਨਬਾਦ ਦੀ ਗੱਲ ਦੱਸ ਰਿਹਾ, ਝਾਰਖੰਡ। ਉਹ ਬਾਰ-ਬਾਰ ਫੋਨ ਲਾਵੇ, ਹਾਰ ਕੇ ਵੀਹਾਂ ਤੇ ਆ ਗਏ, ਪੰਦਰਾਂ ਤੇ ਆ ਗਏ, ਜਿਵੇਂ ਸੌਦਾ ਨਹੀਂ ਹੁੰਦਾ ਵੀ ਮੱਝ ਦੇ ਕਿੰਨੇ ਪੈਸੇ ਲੈਣੇ ਵੇਖ ਲਾ, ਸੌਦਾ ਹੋਣ ਡਿਆ। ਅਖੀਰ ਤੇ ਉਹ ਉਹ ਕਹਿੰਦਾ ਜੀ ਪੰਜ ਪੰਜ ਕਰ ਲਓ। ਉਹ ਆਂਦੀ ਮੈਂ ਤਾਂ ਇੱਕ ਵੀ ਨਹੀਂ ਕਰ ਸਕਦੀ, ਜਿੰਨਾ ਮੈਂ ਕਰਦੀ ਆਪਣੇ ਲਈ ਕਰਨਾ। ਇਹ ਕਿਹੜੀਆਂ ਮਰਿਆਦਾ ਜਿਹੜੇ ਆਂਦੇ ਮਹਾਂਪੁਰਖਾਂ ਦੇ ਭੋਰੇ ਦਰਸ਼ਨ ਕਰਨੇ ਤੇ ਇੰਨੇ ਪਾਠ ਕਰੋ। ਪੁੱਛੋ ਤਾਂ ਸਹੀ ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਵੀ ਸ਼ਰਤ ਰੱਖੀ, ਲਾਲੋ ਮੈਨੂੰ ਮਿਲਣਾ ਤੇ ਇੰਨੇ ਪਾਠ ਕਰਕੇ ਆਈ। ਗੁਰੂ ਸਾਹਿਬ ਨੇ ਕਿਹਾ ਸੀ ਮਲਕ ਭਾਗੋ ਮੈਂ ਤੈਨੂੰ ਮਿਲਣ ਜਾਣਾ ਤੇ ਇੰਨੇ ਪਾਠ ਕਰ ਪਹਿਲਾਂ। ਗੁਰੂ ਕੇ ਸਿੱਖੋ ਕਦੋਂ ਸਮਝ ਆਏਗੀ ਸਾਨੂੰ? ਜਿੰਨੀ ਦੇਰ ਤੱਕ ਇਹਨਾਂ ਪਖੰਡੀਆਂ ਦੀ ਸਿੱਖੀ ਰਵੇਗੀ, ਨਹੀਂ ਸਾਡਿਆਂ ਬੱਚਿਆਂ ਨੇ ਸਿੱਖੀ ਵਾਲੇ ਬੰਨੇ ਆਉਣਾ। ਗੁਰੂ ਨੇ ਤਾਂ ਵਿਚਾਰ ਬੜੀ ਨਿਵੇਕਲੀ ਦਿੱਤੀ ਸੀ। ਗੁਰੂ ਸਾਹਿਬ ਜਦੋਂ ਉਸ ਗੜ੍ਹੀ ਵਾਲੇ ਸਿੱਖ ਦੇ ਘਰ ਜਾਂਦੇ ਨੂੰ ਅੱਜ ਚਮਕੌਰ ਦੀ ਗੜ੍ਹੀ ਕਹਿੰਦੇ, ਸਾਹਿਬ ਨੇ ਸ਼ਰਤ ਰੱਖੀ ਹੋਏਗੀ ਇੰਨੇ ਪਾਠ ਕਰੇਂਗਾ ਤੇਰੀ ਗੜ੍ਹੀ 'ਚ ਪ੍ਰਵੇਸ਼ ਕਰਨਾ, ਤੇਰੀ ਮਰਜ਼ੀ ਹੈ ਭਾਈ। ਕਦੀ ਇਤਿਹਾਸ ਤੱਥ ਪੁਰਾਣੇ ਫੋਲ ਕੇ ਤਾਂ ਵੇਖੋ ਇੱਕ ਵਾਰ। ਉਹ ਜਦੋਂ ਪੰਜਾਂ ਤੋਂ ਅਖੀਰ ਤੇ ਪਤਨੀ ਨੇ ਕਹਿਤਾ, ਮੈਂ ਮੈਨੂੰ ਕਹਿੰਦਾ ਭਾਈ ਤੁਹਾਡਾ, ਮੈਂ ਕਿਹਾ ਜੀ ਮੈਂ ਤਾਂ ਪਹਿਲਾਂ ਕੋਈ ਸ਼ਰਤ ਨਹੀਂ ਰੱਖੀ, ਮੈਂ ਪਖੰਡੀ ਨਹੀਂ ਹੈਗਾ, ਜਿੱਦਾਂ ਰੋਟੀ ਘਰ ਖਾਣਾ ਉਦਾਂ ਤੁਹਾਡੇ ਘਰ ਜਾ ਕੇ ਖਾਵਾਂਗਾ, ਨਾ ਮੈਨੂੰ ਇਹੋ ਜਿਹਾ ਪਖੰਡ ਕਰਨਾ ਆਉਂਦਾ ਹੀ ਹੈ। ਉਹ ਮੈਨੂੰ ਲੈ ਗਿਆ, ਜਦੋਂ ਮੈਂ ਪ੍ਰਸ਼ਾਦਾ ਛਕ ਕੇ ਆਇਆ ਨਾ, ਮੈਨੂੰ ਕਹਿੰਦੇ ਭਾਈ ਸਾਹਿਬ ਜੀ ਸਾਨੂੰ ਇਹਨਾਂ ਨੇ ਖੜਿਆ ਹੀ ਨਹੀਂ। ਮੈਂ ਕਿਹਾ ਮੈਨੂੰ ਕੀ ਪਤਾ, ਹੁਣ ਤੁਸੀਂ ਪੁੱਛੋ ਨਾ। ਤੀਜੇ ਦਿਨ ਮੁੜ ਕੇ ਹੋਰ ਪਰਿਵਾਰ ਆਇਆ ਤੇ ਚੁੱਪ ਕਰਕੇ ਨਾਲ ਤੁਰ ਪਏ। ਮੈਂ ਕਿਹਾ ਇੱਥੇ ਨਹੀਂ ਪੁੱਛਿਆ? ਉਹ ਕਹਿੰਦੇ ਨਹੀਂ ਦਾਲ ਕਿਹੜੀ ਖਾਧੀ ਜਾਂਦੀ ਰੋਜ਼, ਜਿੱਥੇ ਚੱਲਦੀ ਉੱਥੇ ਚਲਾ ਲਓ, ਜਿੱਥੇ ਨਾ ਚੱਲੇ ਉੱਥੇ ਨਾ ਚਲਾਓ। ਗੁਰੂ ਕੇ ਸਿੱਖੋ ਕਈ ਵਾਰੀ ਨਾ ਕੋਲ ਲੈ ਰਹਿ ਕੇ ਇੰਨਾ ਮਨ ਆਉਂਦਾ ਵੀ ਇਹ ਕਿਹੜਾ ਪਖੰਡ ਕਰਦੇ। ਗੁਰਦੁਆਰੇ ਆਉਣ ਲੱਗਿਆ ਮਾਲਾ ਦੇ ਤਿੰਨ ਵਾਰ ਚੜਾ ਲੈਣੇ ਇਦਾਂ ਗੁੱਟ ਤੇ, ਤੇ ਪਰਾਂ ਜਾ ਕੇ ਮਾਲਾ ਕਿੱਲੀ ਤੇ ਟੰਗ ਦੇਣੀ। ਇਹ ਕਿਹੜਾ ਧਰਮ ਹੈ ਵੀ? ਜਿਹੜੀ ਮਾਲਾ ਗੁਰੂ ਗ੍ਰੰਥ ਸਾਹਿਬ ਨੇ ਆਖਿਆ ਫੇਰ ਲਈ, ਫੇਰਨ ਨੂੰ ਤਿਆਰ ਹਾਂ ਅਸੀਂ। ਉਹ ਕਿਹੜੀ ਮਾਲਾ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਫੇਰ ਲਈ ਜੀ ਭਲਾ। ਸਾਲ ਗ੍ਰਾਮ ਬਿਪ ਪੂਜ ਮਨਾਵੋ, ਸੋ ਕ੍ਰਿਤ ਤੁਲਸੀ ਮਾਲਾ। ਆਪਣੇ ਆਚਰਣ ਨੂੰ ਮਾਲਾ ਬਣਾ, ਆਪਣੇ ਕਿਰਦਾਰ ਤੇ ਆਪਣੇ ਕਰੈਕਟਰ ਨੂੰ ਮਾਲਾ ਬਣਾ। ਮਾਲਾ ਗਲ 'ਚ ਪਾਉਣ ਦੀ ਲੋੜ ਨਹੀਂ, ਤੇਰਾ ਕਰੈਕਟਰ ਹੀ ਮਾੜਾ ਹੋਵੇ। ਕਿਉਂ ਸਾਧ ਸੰਗਤ ਜੀ, ਕਰੈਕਟਰ ਦੀ ਮਾਲਾ ਬਣਾਉਣ ਨੂੰ ਤਿਆਰ ਹਾਂ ਅਸੀਂ। ਉਹ ਔਖੀ ਹੈ, ਇਹ ਗਲ 'ਚ ਪਾਉਣੀ ਸੌਖੀ ਹੈ। ਇਹ ਗੁੱਟ ਨਾਲ ਵਲੇਟਾ ਮਾਰ ਲੋ ਤੇ ਬੈਠੇ ਬੈਠੇ ਬਸ ਰਾਮ ਰਾਮ ਕਰੀ ਜਾ। ਕਬੀਰ ਜਪਨੀ ਕਾਠ ਕੀ ਕਿਆ ਦਿਖਲਾਵੈਂ ਲੋਏ, ਹਿਰਦੇ ਰਾਮ ਨ ਚੇਤਈ, ਇਹ ਜਪਨੀ ਕਿਆ ਹੋਏ। ਮੁਕਤ ਹੋ ਸਕਦਾ। ਕਰੇ ਸੋਮ ਪਾਕ ਹਿਰੈ ਪਰ ਦਰਬਾ। ਖਾਣਾ ਆਪਣਾ ਆਪ ਬਣਾਉਣਾ, ਲੰਗਰ ਆਪਣਾ ਆਪ ਬਣਾਉਣਾ ਤੇ ਦੂਜਿਆਂ ਦੀ ਕਮਾਈ ਹੜੱਪੀ ਜਾਣੀ, ਦੂਜਿਆਂ ਦਾ ਘਰ ਲੁੱਟੀ ਜਾਣਾ। ਕਈ ਤਾਂ ਦੁੱਧ ਪੀਂਦੇ ਨੇ, ਦੁੱਧ ਦਾ ਧਾਰੀ, ਉਹ ਕਹਿੰਦੇ ਦੁੱਧ ਸੁੱਚਾ ਹੁੰਦਾ, ਇਸ ਕਰਕੇ ਹੋਰ ਚੀਜ਼ਾਂ ਜੂਠੀਆਂ ਹੁੰਦੀਆਂ। ਕਈ ਤਾਂ ਕੇਲਾ ਵੀ ਧੋ ਕੇ ਖਾਂਦੇ ਨੇ, ਜਿਹਨੂੰ ਕੁਦਰਤ ਨੇ ਢੱਕਿਆ। ਵੈਸੇ ਕੀ ਕਰੋਗੇ, ਵੈਸੇ ਫਰੂਟ ਧੋ ਕੇ ਖਾਣਾ ਚਾਹੀਦਾ ਵੀ ਚਲੋ ਹੱਥ ਉਹ ਜਿਹੇ ਲੱਗੇ ਹੁੰਦੇ ਨੇ, ਪਰ ਕੇਲੇ ਨੂੰ ਧੋਣ ਵਾਲੀ ਗੱਲ ਅਜੇ ਤੱਕ ਮੈਨੂੰ ਸਮਝ ਨਹੀਂ ਆਈ। ਖੈਰ, ਕਦੋਂ ਸਮਝਾਂਗੇ ਅਸੀਂ? ਬਰੀਕੀ ਜਾਓ, ਖੰਡ ਕਿੱਥੋਂ ਆਉਂਦੀ ਹੈ? ਬਰੀਕੀ ਜਾਓ ਹਰ ਚੀਜ਼। ਹਾਂ, ਪਿੱਛੇ ਜੇ ਤੁਹਾਨੂੰ ਪਤਾ ਪੰਜਾਬ 'ਚ ਇੱਕ ਸਾਧ ਨੇ ਗੰਨਿਆਂ ਨੂੰ ਵੀ ਬਾਣੀ ਸੁਣਾ ਛੱਡੀ ਸੀ ਵੀ ਪਹਿਲਾਂ ਗੰਨਿਆਂ ਨੂੰ ਪਾੜ ਸੁਣਾਓ, ਫਿਰ ਉਹਦੀ ਰੋਹ ਨਿਕਲੂਗੀ, ਫਿਰ ਉਹਦੇ ਉਹਦੇ ਪਤਾਸੇ ਬਣਨਗੇ। ਹੈ ਡਾਂਗਾਂ ਵਾਲਾ ਕੋਈ ਇਹਨਾਂ ਨੂੰ ਕੋਈ ਪੁੱਛੇ ਇੱਕ ਵਾਰ ਵੀ ਕਿਹੜੀ ਮਰਿਆਦਾ ਤੁਸੀਂ, ਗੁਰੂ ਸਾਹਿਬ ਨੇ ਇਦਾਂ ਦੀ ਮਰਿਆਦਾ ਦਿੱਤੀ ਸੀ, ਗੁਰੂ ਸਾਹਿਬ ਨੇ ਆਹ ਨਿਯਮ ਦਿੱਤੇ ਸੀ ਸਾਨੂੰ? ਕੋਈ ਕੋਈ ਪੁੱਛਣ ਦਾ, ਇਹਨਾਂ ਨੂੰ ਪੁੱਛਣ ਦਾ ਹਈਆ ਕਰਕੇ ਵੇਖੇ ਵੀ ਆਹ ਕਿਹੜੇ ਨਿਯਮ। ਭੇਡਾਂ ਮਗਰ ਲਾਈਆਂ ਅਗਲਿਆਂ ਨੇ, ਸਿਰ ਸੁੱਟ ਕੇ ਤੁਰੇ ਜਾਂਦੇ, ਉਹ ਫਿਰ ਵਡਿਆ ਵਡਿਆ ਕੇ ਚੌੜਾ ਮੂੰਹ ਕਰ ਕਰਕੇ ਆਂਦੇ, ਉਹ ਨਹੀਂ ਜੀ ਮਰਿਆਦਾ ਤੇ ਮਹਾਂਪੁਰਖਾਂ ਦੀ ਆ, ਆਹ ਤੇ ਲੋਕ ਬੇਮਰਿਆਦਾ ਹੀ ਤੁਰੇ ਫਿਰਦੇ ਆ, ਅਸਲੀ ਮਰਿਆਦਾ ਤੇ ਉਹ ਆ, ਲੋਕ ਤੇ ਇਦਾਂ ਹੀ ਖਾਈ ਪੀ ਜਾਂਦੇ। ਕਿਹੜੀ ਚੀਜ਼ ਸੁੱਚੀ ਆ ਵੀ? ਬਾਣੀ ਕਹਿੰਦੀ ਮਾਤਾ ਜੂਠੀ ਪਿਤਾ ਵੀ ਜੂਠਾ, ਜੂਠੇ ਹੀ ਫਲ ਲਾਗੇ, ਆਵੇਂ ਜੂਠੇ ਜਾਏ ਵੀ ਜੂਠੇ, ਜੂਠੇ ਮਰੇ ਅਭਾਗੇ ਕੋ ਪੰਡਤ ਸੁੱਚਾ ਕਵਨ ਠਾਉ। ਬਾਣੀ ਮੁਤਾਬਕ ਸੁੱਚਾ ਥਾਂ ਹੀ ਕੋਈ ਨਹੀਂ। ਜਹਾਂ ਬੈਸ ਹੋ ਭੋਜਨ ਖਾਓ। ਕਈ ਦੁੱਧ ਚੜਾਉਂਦੇ ਨੇ ਧਾਰਮਿਕ ਸਥਾਨਾਂ ਤੇ, ਤੇ ਬਾਣੀ ਆਂਦੀ ਦੁੱਧ ਤਾਂ ਕੀ ਹੈ ਜੀ? ਜੂਠਾ। ਇਹਨੂੰ ਵੱਛਾ ਕੱਟਾ ਜੂਠਾ ਕਰ ਦਿੰਦਾ ਜਦੋਂ ਆਪਾਂ ਚੋਨੇ ਆ। ਆਪਾਂ ਮੱਝਾਂ ਦੇ ਥਣਾਂ ਨੂੰ ਉਹਨਾਂ ਦੀ ਪਾਣੀ ਡੇਢ ਲੀਟਰ ਲੀਟਰ ਦੇ ਨਾਲ ਹੀ ਥਣ ਧੋ ਲੈਂਦੇ ਮੱਝਾਂ ਦੇ, ਗਾਵਾਂ ਦੇ। ਸਾਬਣ ਸਰਫ ਨਾਲ ਤੇ ਆਪਾਂ ਉਹ ਵੀ ਨਹੀਂ ਧੋਂਦੇ। ਤੇ ਕੱਟਾ ਵੀ ਕਈ ਵਾਰੀ ਕੱਟਾ ਵੱਛਾ ਉਦਾਂ ਹੀ ਫੋਸ ਨੂੰ ਵੀ ਕਈ ਵਾਰੀ ਮੂੰਹ ਮਾਰ ਲੈਂਦਾ, ਉਦਾਂ ਹੀ ਉਹਦਾ ਉਦਾਂ ਪਿਸ਼ਾਬ ਨੂੰ ਮੂੰਹ ਹੀ ਵੱਜਾ ਹੁੰਦਾ ਉਹਦਾ, ਤੇ ਉਦਾਂ ਹੀ ਉਹ ਮੱਝ ਗਾਂ ਦੇ ਥਣ ਨੂੰ ਜਦੋਂ ਮੂੰਹ 'ਚ ਪਾਉਂਦਾ ਕਿ ਬਰਸ਼ ਕਰਦੇ ਆ ਆਪਾਂ ਸਾਧ ਸੰਗਤ ਜੀ ਕੱਟਿਆਂ ਵੱਛਿਆਂ ਨੂੰ। ਕਿਸਾਨੀ ਕਿੱਤੇ ਨਾਲ ਸੰਬੰਧ ਰੱਖਣ ਵਾਲੇ ਬੈਠੇ ਹੋ, ਸਾਡੇ ਵੀ ਮੱਝਾਂ ਗਾਵਾਂ ਹੈਗੀਆਂ, ਕੋਈ ਬਰਸ਼ ਨਹੀਂ ਕਰਦਾ ਸਵੇਰੇ ਉੱਠ ਕੇ ਵੀ ਕੱਟੇ ਨੂੰ ਕਹਿਣ ਵੀ ਪੇਸਟ ਕਰ ਲਾ ਹੁਣ ਤੂੰ, ਮਹਾਂਪੁਰਖਾਂ ਨੇ ਦੁੱਧ ਪੀਣਾ ਬਾਅਦ ਚ। ਕਦੀ ਵੇਖਿਆ ਕਰੋ ਜਦੋਂ ਸਾਰੇ ਪਿੰਡ ਦਾ ਦੁੱਧ ਡੇਅਰੀ ਤੇ ਆਉਂਦਾ ਨਾ, ਜਦੋਂ ਮੱਝ ਚੋਣ ਲੱਗੀ ਸੀ ਤੇ ਪੂਛ ਮਾਰ ਕੇ ਗੋਹਾ ਵਿੱਚ ਡਿੱਗ ਪੈਂਦਾ, ਤੇ ਜਦੋਂ ਦੁੱਧ ਸਾਰਾ ਡੇਅਰੀ ਤੇ ਆਣ ਕੇ ਤੁਹਾਡੇ ਜੋ ਡੇਅਰੀ ਫਾਰਮ ਵਾਲਾ ਵੀ ਕੋਈ ਬੈਠਾ ਹੋਣਾ ਪਤਾ, ਉਹ ਜਦੋਂ ਪੂਣੀ ਰੱਖ ਕੇ ਪੁਣਦੇ ਆ ਨਾ, ਜਦੋਂ ਦੋ ਤਿੰਨ ਕੁਇੰਟਲ ਦੁੱਧ ਪੁਣਿਆ ਜਾਂਦਾ ਨਾ, ਵਿੱਚੋਂ ਕਿਲੋ ਗੋਹਾ ਤੇ ਨਿਕਲ ਆਉਂਦਾ ਕੁ ਸਤਨਾਮ। ਫਿਰ ਉਹ ਦੁੱਧ ਜਦੋਂ ਮਹਾਂਪੁਰਖਾਂ ਦੇ ਘਰ ਜਾਂਦਾ, ਮਹਾਂਪੁਰਖ ਚੀਕਾਂ ਲਾ ਲਾ ਪੀਂਦੇ, ਕਹਿੰਦੇ ਜੀ ਸੱਚਾ। ਕਾਹਦਾ ਸੁੱਚਾ, ਵਿੱਚ ਗੋਹਾ ਸੀ ਇਹਦੇ ਬਾਬਾ ਜੀ।
ਦੂਧ ਤਾਂ ਬਸ਼ਰੈ ਥਣੋਂ ਬਿਟਾਰਿਓ, ਦੁੱਧ ਤਾਂ ਵੱਛੇ ਨੇ ਜੂਠਾ। ਹੁਣ ਇਹ ਨਾ ਕਿ ਜੀ ਕੋਲੋਂ ਕਹਿ ਚੱਲੇ ਆ, ਭਗਤ ਰਵਿਦਾਸ ਦਾ ਸ਼ਬਦ ਹੈ, ਦੁੱਧ ਵੱਛੇ ਨੇ ਜੂਠਾ ਕੀਤਾ। ਦੁੱਧ ਤਾਂ ਬਸ਼ਰੈ ਥਣੋਂ ਬਿਟਾਰਿਓ, ਫੂਲ ਭਵਰ ਫੁੱਲ ਨੂੰ ਭੌਰੇ ਨੇ ਜੂਠਾ ਕੀਤਾ, ਜਿਹੜਾ ਤੂੰ ਚੜਾਉਣ ਚੱਲਿਆ। ਜਲ ਮੀਨ ਵਿਗਾਰਿਓ, ਜਿਹੜੇ ਜਲ ਨਾਲ ਤੂੰ ਹੱਥ ਧੋਣਾ ਉਹਨੂੰ ਮੱਛੀ ਨੇ ਜੂਠਾ ਕੀਤਾ। ਤਿੰਨੇ ਹੀ ਜੂਠੀਆਂ ਭਗਤ ਰਵਿਦਾਸ ਜੀ ਕਹਿੰਦੇ। ਦੁੱਧ ਵੀ ਜੂਠਾ, ਫੁੱਲ ਵੀ ਜੂਠਾ ਤੇ ਪਾਣੀ ਵੀ ਜੂਠਾ, ਤਿੰਨੇ ਹੀ ਜੂਠੇ। ਦੁੱਧ ਤਾਂ ਬਸ਼ਰੈ ਥਣੋਂ ਬਿਟਾਰਿਓ, ਫੂਲ ਭਵਰ ਜਲ ਮੀਨ ਬਿਗਾਰਿਓ, ਜਲ ਨੂੰ ਮੱਛੀ ਨੇ ਜੂਠਾ ਕੀਤਾ। ਗੋਬਿੰਦ ਪੂਜਾ ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਵੋ, ਹੇ ਮੇਰੀ ਮਾਂ ਮੈਂ ਗੋਬਿੰਦ ਦੀ ਪੂਜਾ 'ਚ ਕਿਹੜੀ ਚੀਜ਼ ਅਰਪਣ ਕਰਾਂ। ਅਵਰ ਨਾ ਫੂਲ ਅਨੂਪ ਨਾ ਪਾਵੋ, ਮੈਨੂੰ ਕੋ ਸੁੱਚੀ ਚੀਜ਼ ਦਿਸੇ ਤੇ ਮੈਂ ਉਸ ਉਪਮਾ ਤੋਂ ਰਹਿਤ ਪ੍ਰਮਾਤਮਾ ਨੂੰ ਪਾਵਾਂ, ਮੈਨੂੰ ਤੇ ਸੁੱਚੀ ਚੀਜ਼ ਦਿਸਦੀ ਕੋਈ ਨਹੀਂ।